ਬੀਜੇਪੀ ਸਰਕਾਰ ਨੇ ਪਹਿਲਾਂ ਤਾਂ ਲੋਕਾਂ ਦਾ ਬ੍ਰੇਨ ਵਾਸ਼ ਕੀਤਾ WhatsApp university ਦੇ ਰਾਹੀਂ, ਤੇ ਫਿਰ ਅਗਲਾ ਸਟੈਪ ਆਇਆ ਗੋਦੀ ਮੀਡੀਆ ਦਾ, ਤੇ ਹੁਣ ਉਸ ਤੋਂ ਵੀ ਇੱਕ ਕਦਮ ਅੱਗੇ ਵਧੀ ਬੀਜੇਪੀ ਦੀ ਪ੍ਰੋਪੇਗੈਂਡਾ ਗੇਮ, ਜਿੱਥੇ bollywood ਨੂੰ ਓਵਰਟੇਕ ਕਰ ਲਿਆ ਬੀਜੇਪੀ ਦੀ ਪ੍ਰੋਪੇਗੈਂਡਾ ਫਿਲਮਸ ਨੇ।
कि आपका पहला वोट पुलवामा में जो वीर शहीद हुए, उन वीर शहीदों के नाम।
आर्टिकल तीन सौ सत्तर हटाएंगे।
अटैक तो ये पाकिस्तान स्पॉन्सर्ड टेररिस्ट का ही किया हुआ था, हमारी तो गलतियां थी।
मतलब आप पीओके और अक्साई चीन को भारत देश का हिस्सा नहीं मानते? क्या बात कर रहे हैं आप?
नफरत उन हिंदुओं से करो जो सेकुलर है।
वो इस्लामिक टेरर है।
Rutbahh Punjab Da ਦੇਖਦੇ ਹੋ ਤੁਸੀਂ, ਮੈਂ ਮਲਕੀਤ ਸਿੰਘ ਸਵਾਗਤ ਕਰਦਾ ਤੁਹਾਡਾ ਚੈਨਲ ਦੇ ਉੱਤੇ। ਅੱਜ ਆਪਣੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਪ੍ਰੋਪੇਗੈਂਡਾ ਫਿਲਮ ਬਾਰੇ ਜੋ ਬੀਜੇਪੀ ਸਰਕਾਰ ਵੱਲੋਂ ਇਲੈਕਸ਼ਨ ਤੋਂ ਪਹਿਲਾਂ ਬਣਾਈਆਂ ਜਾ ਰਹੀਆਂ ਨੇ, ਜੋ ਆ ਚੁੱਕੀਆਂ ਨੇ ਜਾਂ ਆਉਣ ਵਾਲੀਆਂ ਨੇ, ਜਿਨ੍ਹਾਂ ਵਿੱਚ ਆਰਐਸਐਸ ਤੇ ਬੀਜੇਪੀ ਦੀ ਵਿਚਾਰਧਾਰਾ ਦੀ ਜਾਂ ਸੋਚ ਸੀ ਲੋਕਾਂ ਦੇ ਵਿੱਚ ਨਫ਼ਰਤ ਤੇ ਉਹਨਾਂ ਦੇ ਦਿਮਾਗ ਦੇ ਉੱਤੇ ਜੋ ਅਸਰ ਪਾਉਂਦੀਆਂ ਨੇ ਉਸ ਤਰੀਕੇ ਦੀਆਂ ਫਿਲਮਾਂ ਦੀ। ਗੋਧਰਾ, ਵੀਰ ਸਾਵਰਕਰ, ਜੇ ਐਨ ਯੂ, ਦਸਤਰ, ਰਜ਼ਾਕਾਰ, ਆਰਟੀਕਲ ਤਿੰਨ ਸੌ ਸੱਤਰ, ਮੈਂ ਅਟਲ ਹੂੰ, ਸਾਬਰਮਤੀ ਰਿਪੋਰਟ, ਦਾ ਵੈਕਸੀਨ ਵਾਰ, ਗਾਂਧੀ ਗੋਡਸੇ। ਪ੍ਰੋਪੇਗੈਂਡਾ ਫਿਲਮ ਦੀ ਸ਼ੁਰੂਆਤ ਭਾਰਤ ਦੇ ਵਿੱਚ ਨਹੀਂ ਹੋਈ, ਬਲਕਿ ਕਈ ਦਹਾਕੇ ਪਹਿਲਾਂ ਇਸ ਦੀ ਸ਼ੁਰੂਆਤ ਰਸ਼ੀਆ, ਨਾਰਥ ਕੋਰੀਆ ਤੇ ਜਰਮਨੀ ਦੇ ਵਿੱਚ ਹੋਈ ਸੀ। ਰਸ਼ੀਆ ਵਿੱਚ ਲੈਨਿਨ ਨੇ ਆਪਣਾ ਪ੍ਰੋਪੇਗੈਂਡਾ ਚਲਾਉਣ ਲਈ ਇੱਕ ਟ੍ਰੇਨ ਚਲਾਈ, ਜਿਸ ਦੇ ਵਿੱਚ ਉਸਦੇ ਪੈਂਪਲੇਟ ਚੱਲਦੇ ਸੀ ਤੇ ਟ੍ਰੇਨ ਦੇ ਵਿੱਚ ਫਿਲਮ ਦਿਖਾਈ ਜਾਂਦੀ ਸੀ ਕਿ ਜੋ ਅਕਤੂਬਰ ਰੈਵੋਲਿਊਸ਼ਨ ਆ, ਜੋ ਕਮਿਊਨਿਜ਼ਮ ਆ, ਉਸ ਨੂੰ ਸਹੀ ਦਿਖਾਇਆ ਜਾਂਦਾ ਸੀ। ਤੇ ਇਦਾਂ ਹੀ ਜਰਮਨੀ ਦੇ ਵਿੱਚ ਹਿਟਲਰ ਨੇ ਇੱਕ ਸਪੈਸ਼ਲ ਬੰਦਾ ਰੱਖਿਆ ਸੀ ਜਿਸ ਦਾ ਨਾਮ ਲੈਨੀ ਰੈਫਨਸਟਾਕ ਸੀ, ਜਿਸ ਨੇ ਫਿਲਮਾਂ ਬਣਾਈਆਂ Triumph of Will, Victory of Faith, Day of Freedom, ਜਿਨ੍ਹਾਂ ਵਿੱਚ ਦਿਖਾਇਆ ਗਿਆ ਸੀ ਕਿ ਹਿਟਲਰ ਜੋ ਕਰ ਰਿਹਾ ਸਹੀ ਕਰ ਰਿਹਾ ਤੇ ਕੁਝ ਸੋਚ ਸਮਝ ਕੇ ਹੀ ਕਰ ਰਿਹਾ ਤੇ ਜਰਮਨੀ ਦੇ ਭਲੇ ਵਾਸਤੇ ਕਰ ਰਿਹਾ। ਇਦਾਂ ਦੀ ਸੋਚ ਨੂੰ ਲੋਕਾਂ ਦੇ ਵਿੱਚ ਫਿਲਮਾਂ ਦੇ ਜ਼ਰੀਏ ਪਾਇਆ ਗਿਆ। ਰਸ਼ੀਆ ਤੇ ਜਰਮਨੀ ਵਾਂਗ ਹੁਣ ਇਦਾਂ ਦਾ ਹੀ ਕੁਝ ਕੰਮ ਕਰ ਰਿਹਾ ਗੋਦੀ ਮੀਡੀਆ ਤੇ godiwood, ਯਾਨੀ ਕਿ bollywood ਦੀਆਂ ਫਿਲਮਾਂ ਜੋ ਗੋਦੀ ਮੀਡੀਆ ਦੇ ਸੌ ਐਂਕਰ ਤੱਕ ਨਹੀਂ ਕਰ ਸਕਦੇ, ਉਹ ਕਮਾਲ ਇਹ ਫਿਲਮਾਂ ਨੇ ਕਰ ਦਿਖਾਇਆ।
नफरत उन हिंदुओं से करो जो सेकुलर है।
वो इस्लामिक टेरर है।
बाइकॉट की माँ की।
कहना है कि अपने धर्म को मानो, अपने धर्म के लड़के से प्यार करो।
ਦੋ ਹਜ਼ਾਰ ਚੌਦਾਂ ਤੋਂ ਪਹਿਲਾਂ bollywood ਥੋੜਾ ਅਲੱਗ ਸੀ, ਜਿਸ ਦੇ ਵਿੱਚ ਖੁੱਲ੍ਹ ਕੇ ਦਿਖਾਇਆ ਜਾਂਦਾ ਸੀ ਕਿ ਕਿਵੇਂ ਘੱਟ ਗਿਣਤੀਆਂ ਵਾਲਿਆਂ ਉੱਤੇ ਵੱਧ ਗਿਣਤੀਆਂ ਵਾਲਿਆਂ ਵੱਲੋਂ ਅਤਿਆਚਾਰ ਹੁੰਦਾ ਜਾਂ ਕੁਝ ਘੱਟ ਗਿਣਤੀਆਂ ਵਾਲਿਆਂ ਦੇ ਜੋ ਅਧਿਕਾਰ ਨੇ, ਹੱਕ ਨੇ, ਉਹ ਵੱਧ ਗਿਣਤੀਆਂ ਵਾਲਿਆਂ ਵੱਲੋਂ ਨਹੀਂ ਦਿੱਤੇ ਜਾਂਦੇ। ਫਿਰ ਦੋ ਹਜ਼ਾਰ ਚੌਦਾਂ ਆਇਆ, ਕੰਗਨਾ ਰਣੌਤ ਮੁਤਾਬਕ ਨਵੀਂ ਆਜ਼ਾਦੀ ਆਈ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਕਿਵੇਂ ਘੱਟ ਗਿਣਤੀਆਂ ਵਾਲਿਆਂ ਵੱਲੋਂ ਵੱਧ ਗਿਣਤੀਆਂ ਵਾਲਿਆਂ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਤੇ ਕਿਵੇਂ ਵੱਧ ਗਿਣਤੀ ਵਾਲੇ ਅਸੁਰੱਖਿਅਤ ਨੇ ਘੱਟ ਗਿਣਤੀਆਂ ਵਾਲਿਆਂ ਕੋਲੋਂ। ਦਰਅਸਲ ਬੀਜੇਪੀ ਪ੍ਰੋਪੇਗੈਂਡਾ ਫਿਲਮ ਦੀ ਸ਼ੁਰੂਆਤ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀ ਉਰੀ ਦੀ ਸਰਜੀਕਲ ਸਟ੍ਰਾਈਕ ਰਾਹੀਂ, ਤੇ ਇਦਾਂ ਦੇ ਥੀਮ ਨਾਲ ਮੇਲ ਖਾਂਦੀਆਂ ਹੋਰ ਫਿਲਮਾਂ ਵੀ ਆਉਂਦੀਆਂ ਨੇ, ਤੇਜਸ, ਫਾਈਟਰ, ਆਪਰੇਸ਼ਨ ਵੈਲੈਂਟਾਈਨ, ਜਿਨ੍ਹਾਂ ਦਾ ਲਿੰਕ ਪੁਲਵਾਮਾ ਅਟੈਕ ਨਾਲ ਜੋੜਦਾ ਦਿਖਾਇਆ ਜਾਂਦਾ ਹੈ।
Deadliest terror attack on Indian forces.
हमले में हमारे देश ने चालीस से ज्यादा जवानों को खो दिया।
बॉम्ब ब्लास्ट छब्बीस ग्यारह और अब पुलवामा।
ਇੱਕ ਫਿਲਮ ਨੂੰ ਛੱਡ ਕੇ ਬਾਕੀ ਫਿਲਮਾਂ ਦਾ ਫਲੌਪ ਹੋ ਜਾਣਾ ਇਹੀ ਵੱਡਾ ਕਾਰਨ ਸੀ ਕਿ ਇਹ ਪ੍ਰੋਪੇਗੈਂਡਾ ਫਿਲਮ ਸੀ। ਕਿਵੇਂ ਪਹਿਲਾਂ ਪੁਲਵਾਮਾ ਅਟੈਕ ਨੂੰ pm modi ਨੇ ਵੋਟਾਂ ਲਈ ਵਰਤਿਆ ਸੀ, ਜਦਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਨੇ ਕਿ ਤੁਸੀਂ ਆਰਮੀ ਫੌਜ ਨੂੰ ਲੈ ਕੇ ਵੋਟਾਂ ਦਾ ਪ੍ਰਚਾਰ ਨਹੀਂ ਕਰ ਸਕਦੇ ਜਾਂ ਵੋਟਾਂ ਮੰਗ ਨਹੀਂ ਸਕਦੇ, ਪਰ ਪ੍ਰਧਾਨ ਮੰਤਰੀ ਮੋਦੀ ਨੇ ਕੀ ਕੀਤਾ ਸੀ?
मैं मेरे फर्स्ट टाइम वोटर से कहना चाहता हूं कि आपका पहला वोट पुलवामा में जो वीर शहीद हुए, उन वीर शहीदों के नाम आपका वोट समर्पित हो सकता है क्या?
ਤੇ ਹੁਣ ਫਿਰ ਤੋਂ ਉਸੇ ਹਮਲੇ ਨੂੰ ਦਿਖਾ ਕੇ ਲੋਕਾਂ ਦੇ ਇਮੋਸ਼ਨਸ ਨਾਲ ਖੇਡ ਰਹੇ ਨੇ ਕਿ ਕਿਵੇਂ ਪ੍ਰਧਾਨ ਮੰਤਰੀ ਮੋਦੀ ਨੂੰ ਹੀਰੋ ਬਣਾਇਆ ਜਾ ਰਿਹਾ ਹੈ।
हम इसे इस हाल में नहीं छोड़ेंगे। आर्टिकल तीन सौ सत्तर हटाएंगे।
ਉਸ ਸਮੇਂ ਦੇ ਬੀਜੇਪੀ ਮੈਂਬਰ, ਜੋ ਮੇਘਾਲਿਆ ਦੇ ਗਵਰਨਰ ਵੀ ਰਹਿ ਚੁੱਕੇ ਨੇ, ਸਤਿਆਪਾਲ ਮਲਿਕ ਨੇ ਵੀ ਇਹ ਦਾਅਵਾ ਕੀਤਾ ਸੀਗਾ ਕਿ ਜੋ ਪੁਲਵਾਮਾ ਅਟੈਕ ਹੋਇਆ ਉਹ ਸਾਡੀਆਂ ਹੀ ਕੁਝ ਗਲਤੀਆਂ ਦਾ ਨਤੀਜਾ ਸੀ।
अटैक तो ये पाकिस्तान स्पॉन्सर्ड टेररिस्ट का ही किया हुआ था, हमारी तो गलतियां थी, फिर और भी कई गलतियां, पर अभी तो मैं जहाज वाली आपको बता देता हूं। तो उन्होंने कहा कि तुम अभी चुप रहो।
ਤੇ ਇਹ ਗੱਲ ਇਹਨਾਂ ਫਿਲਮਾਂ ਦੇ ਵਿੱਚ ਬਿਲਕੁਲ ਨਹੀਂ ਦਿਖਾਈ ਜਾਊਗੀ। ਤੇ ਜ਼ਿਆਦਾਤਰ ਇਹਨਾਂ ਫਿਲਮ ਵਿੱਚ ਇਹ ਦਿਖਾਇਆ ਜਾਂਦਾ ਕਿ ਜੋ ਆਤੰਕਵਾਦੀ ਨੇ ਆਪਣੇ ਮਿਸ਼ਨ ਵਿੱਚ ਸਫਲ ਇਸ ਕਰਕੇ ਹੋਏ ਕਿਉਂਕਿ ਭਾਰਤ ਦੇ ਮੁਸਲਮਾਨਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ। ਤੇ ਕਈ ਫਿਲਮਾਂ ਇਦਾਂ ਦੀਆਂ ਨੇ ਜੋ ਲਵ ਜਿਹਾਦ ਤੇ ਹਿੰਦੂ ਕਨਸਪੀਰੇਸੀ ਥਿਊਰੀ ਦੇ ਨਾਲ ਲੋਕਾਂ ਦੇ ਦਿਮਾਗ ਨਾਲ ਖੇਡਦੀਆਂ ਨੇ। ਕਿਵੇਂ ਦੀ ਕੇਰਲਾ ਸਟੋਰੀ ਵਿੱਚ ਤਿੰਨ ਕੁੜੀਆਂ ਦੀ ਕਹਾਣੀ ਨੂੰ ਤਿੰਨ ਹਜ਼ਾਰ ਕੁੜੀਆਂ ਦੀ ਕਹਾਣੀ ਬਣਾ ਕੇ ਦਿਖਾਇਆ ਜਾਂਦਾ ਹੈ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਇਹ ਆਦੇਸ਼ ਦਿੱਤੇ ਸੀਗੇ ਕਿ ਫਿਲਮ ਦੇ ਅੱਗੇ ਡਿਸਕਲੇਮਰ ਲਗਾਇਆ ਜਾਵੇ ਕਿ ਇਹ ਸਟੋਰੀ ਤਿੰਨ ਹਜ਼ਾਰ ਕੁੜੀਆਂ ਦੀ ਨਹੀਂ ਬਲਕਿ ਤਿੰਨ ਕੁੜੀਆਂ ਦੀ ਹੈ। ਤੇ ਅਗਲੀ ਫਿਲਮ ਜੇ ਐਨ ਯੂ, ਜੋ ਜੇ ਐਨ ਯੂ ਨੂੰ ਬਦਨਾਮ ਕਰਨ ਵਾਸਤੇ ਬਣਾਈ ਗਈ ਫਿਲਮ। ਜੇ ਐਨ ਯੂ ਯਾਨੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਸ ਨੂੰ ਬਦਲ ਕੇ ਜਹਾਂਗੀਰ ਨੈਸ਼ਨਲ ਯੂਨੀਵਰਸਿਟੀ ਕਰ ਦਿੱਤਾ ਗਿਆ ਤੇ ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਜੋ ਮੁਸਲਿਮ ਐਕਟਿਵਿਸਟ ਨੇ ਉਹਨਾਂ ਨੂੰ ਮੁਗਲਾਂ ਦੇ ਨਾਲ ਕੰਪੇਅਰ ਕੀਤਾ ਗਿਆ। ਤੇ ਫਿਲਮ ਦੇ ਟ੍ਰੇਲਰ ਵਿੱਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿੱਦਾਂ ਦੇਸ਼ ਨੂੰ ਟੁਕੜੇ ਟੁਕੜੇ ਕਰਨ ਦੀਆਂ ਗੱਲਾਂ ਤੇ ਇਸ ਦੇ ਤਰ੍ਹਾਂ ਦੇ ਨਾਅਰੇ ਦੇ ਡਾਇਲੋਗ ਲਗਾਏ ਗਏ ਨੇ।
भारत तेरे टुकड़े होंगे।
ਵੀਰ ਸਾਵਰਕਰ, ਰਣਦੀਪ ਹੁੱਡਾ ਦੀ ਇਹ ਫਿਲਮ, ਜਿਸ ਦੇ ਵਿੱਚ ਰਣਦੀਪ ਹੁੱਡਾ ਨੇ ਦਾਅਵਾ ਕੀਤਾ ਸੀ ਕਿ ਉਸਨੇ ਆਪਣੇ ਪਿਤਾ ਦੀ ਸਾਰੀ ਜਾਇਦਾਦ ਸੰਪਤੀ ਗਿਰਵੀ ਰੱਖ ਕੇ ਇਹ ਫਿਲਮ ਬਣਾਈ ਸੀ ਤੇ ਉਹ ਬੁਰੀ ਤਰ੍ਹਾਂ ਪਿੱਟ। ਫਿਲਮ ਪਿੱਟਣ ਦਾ ਕਾਰਨ ਇਹ ਸੀ ਕਿਉਂਕਿ ਇਸ ਦੇ ਵਿੱਚ ਵੀ ਬੀਜੇਪੀ ਆਰਐਸਐਸ ਦੇ ਵਾਂਗੂ ਵੀਰ ਸਾਵਰਕਰ ਦੀ ਜੋ ਵਿਚਾਰਧਾਰਾ ਸੀ ਉਹ ਇਹ ਸੀ ਅਖੰਡ ਭਾਰਤ ਦੀ, ਜਿਸ ਨੂੰ ਲੋਕਾਂ ਨੇ ਸਿਰ ਮੱਥੇ ਕਬੂਲ ਨਹੀਂ ਕੀਤਾ। ਹਿੰਦੂਤਵਾ ਨਾਲ ਜੁੜੀਆਂ ਹੋਈਆਂ ਹੋਰ ਵੀ ਫਿਲਮਾਂ ਆਈਆਂ, ਜਿਵੇਂ ਦਾ ਕਸ਼ਮੀਰ ਫਾਈਲ, ਜਿਸ ਦੇ ਵਿੱਚ ਕਸ਼ਮੀਰੀ ਪੰਡਤਾਂ ਤੇ ਹੁੰਦਾ ਅਤਿਆਚਾਰ ਦਿਖਾਇਆ ਗਿਆ। ਪਰ ਹਾਂ, ਦਿਖਾਇਆ ਗਿਆ, ਦਿਖਾਉਣਾ ਵੀ ਚਾਹੀਦਾ ਕਿ ਕਸ਼ਮੀਰੀ ਪੰਡਿਤਾਂ ਦੇ ਉੱਤੇ ਅਤਿਆਚਾਰ ਹੋਇਆ, ਪਰ ਉਸ ਨੂੰ ਗਲਤ ਤਰੀਕੇ ਨਾਲ ਕੁਝ ਸਿਲੈਕਟਿਵ ਪਾਰਟ ਹੀ ਦਿਖਾਏ ਗਏ, ਜਿਸ ਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਇੱਕ ਕਮਿਊਨਿਟੀ ਨੇ ਦੂਜੀ ਕਮਿਊਨਿਟੀ ਉੱਤੇ ਅਤਿਆਚਾਰ ਕੀਤਾ, ਜਦਕਿ ਅਸਲ ਸੱਚਾਈ ਇਹ ਸੀ ਕਿ ਅੱਤਵਾਦੀਆਂ ਵੱਲੋਂ ਇਕੱਲੇ ਕਸ਼ਮੀਰੀ ਪੰਡਿਤ ਹੀ ਨਹੀਂ ਬਲਕਿ ਕਸ਼ਮੀਰੀ ਮੁਸਲਮਾਨਾਂ ਨੂੰ ਵੀ ਮਾਰਿਆ ਗਿਆ ਸੀ। ਤੇ ਜੇ ਗੱਲ ਕੀਤੀ ਜਾਵੇ ਬਾਇਓਪਿਕ ਦੀ ਤਾਂ ਉਹਨਾਂ ਵਿੱਚ ਪੀਐਮ ਨਰਿੰਦਰ ਮੋਦੀ, ਮੈਂ ਅਟਲ ਹੂੰ, ਦੀ ਐਕਸੀਡੈਂਟਲ ਪ੍ਰਾਈਮ ਮਿਨਿਸਟਰ। ਤੇ ਜੇ ਇਹਨਾਂ ਨੂੰ ਤੁਸੀਂ ਦਿਮਾਗ ਛੱਡ ਕੇ ਖਾਲੀ ਮਾਈਂਡ ਨਾਲ ਦੇਖੋਗੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਪਾ ਦੇਣਗੇ ਕਿ ਕਾਂਗਰਸ ਪਾਰਟੀ ਜਾਂ ਹੋਰ ਪੋਲੀਟੀਕਲ ਪਾਰਟੀਆਂ ਉਹ ਇੱਦਾਂ ਹੀ ਨੇ ਤੇ ਦੇਸ਼ ਲਈ ਸਭ ਤੋਂ ਬੈਸਟ ਪਾਰਟੀ ਉਹ ਬੀਜੇਪੀ ਆ। ਦਾ ਵੈਕਸੀਨ ਵਾਰ, ਦਾ ਵੈਕਸੀਨ ਵਾਰ ਦੀ ਤਾਂ ਇੱਕ ਅਲੱਗ ਹੀ ਕਹਾਣੀ ਹੈ, ਜਿਸ ਦੇ ਵਿੱਚ ਵੈਕਸੀਨ ਬਣਾਉਣ ਦੇ ਪਿੱਛੇ ਦੀ ਸਟਰਗਲ ਨਹੀਂ ਦਿਖਾਈ ਗਈ, ਬਲਕਿ ਇਹ ਫਿਲਮ ਉਹਨਾਂ ਲੋਕਾਂ ਨੂੰ ਜਵਾਬ ਸੀ ਕਿ ਜਿਹੜੇ ਲੋਕੀ ਕਹਿੰਦੇ ਸੀਗੇ, ਇਹ ਸਵਾਲ ਚੱਕਦੇ ਸੀਗੇ ਕਿ ਭਾਰਤ ਦੀ ਵੈਕਸੀਨ ਕੀ ਸੱਚੀ ਕਾਰਗਰ ਸਿੱਧ ਹੋਊਗੀ, ਕਿ ਇਸ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਊਗਾ। ਇਸ ਤਰੀਕੇ ਦੇ ਸਵਾਲ ਖੜ੍ਹੇ ਕਰਨ ਵਾਲਿਆਂ ਨੂੰ ਦੇਸ਼ ਵਿਰੋਧੀ ਕਿਹਾ ਗਿਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਵਾਲ ਕਿਵੇਂ ਚੱਕਦੇ ਹੋ ਭਾਰਤ ਦੀ ਵੈਕਸੀਨ ਉੱਤੇ। ਤੇ ਵੈਕਸੀਨ ਉੱਤੇ ਸਵਾਲ ਖੜ੍ਹਾ ਕਿਹਨੇ ਕੀਤੇ ਸੀ?
कोरोना से नहीं मरे, उससे ज्यादा लोग कोरोना की वैक्सीनेशन के बाद हार्ट अटैक से मरे।
ਹੁਣ ਸਵਾਲ ਖੜ੍ਹਾ ਹੁੰਦਾ ਕਿ ਸਰਕਾਰ ਪ੍ਰੋਪੇਗੈਂਡਾ ਫਿਲਮਾਂ ਨੂੰ ਡਾਇਰੈਕਟਲੀ ਪ੍ਰੋਡਿਊਸ ਕਰਦੀ ਹੈ? ਨਹੀਂ, ਇਹਨਾਂ ਫਿਲਮਾਂ ਨੂੰ ਪ੍ਰੋਡਿਊਸ ਕਰਦੇ ਨੇ ਆਊਟਸਾਈਡਰ, ਜੋ ਰੈਗੂਲਰ bollywood ਫਿਲਮਾਂ ਵਿੱਚ ਇਨਵੈਸਟ ਨਹੀਂ ਕਰਦੇ। ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਜ਼ਿਆਦਾਤਰ ਪ੍ਰੋਪੋਗੰਡਾ ਫਿਲਮਾਂ ਜੋ ਜਿਹੜੇ ਬੈਨਰ ਹੇਠ ਬਣੀਆਂ ਨੇ, ਉਹ ਆ ਜੀ ਸਟੂਡੀਓ ਦਾ ਬੈਨਰ। ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਫਿਲਮਾਂ ਬਣਦੀਆਂ ਸੀ, ਜੋ ਸਰਕਾਰ ਦੇ ਮਾੜੇ ਕੰਮ, ਸੋਸ਼ਲ ਮੁੱਦੇ ਸੀਗੇ, ਉਹ ਉਠਾ ਦਿੰਦੀਆਂ ਸੀਗੀਆਂ। ਪਰ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਇੱਦਾਂ ਦੀ ਫਿਲਮ ਦਿਖਾਣੀ ਮੁਸ਼ਕਿਲ ਹੈ ਜਿਨ੍ਹਾਂ ਵਿੱਚ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ ਗਿਆ ਹੋਵੇ। ਉਸ ਤਰੀਕੇ ਦੀ ਕੋਈ ਇੱਕ ਫਿਲਮ ਦਾ ਨਾਮ ਵੀ ਦੱਸ ਪਾਉਣਾ ਬਹੁਤ ਮੁਸ਼ਕਿਲ ਹੈ। ਅਗਰ ਤੁਹਾਨੂੰ ਪਤਾ ਤਾਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਸਰਕਾਰ ਦੇ ਕੰਮਾਂ ਨੂੰ ਨਿੰਦਣ ਵਾਲੀ ਦੋ ਹਜ਼ਾਰ ਛੇ ਦੇ ਵਿੱਚ ਕਾਂਗਰਸ ਸਰਕਾਰ ਦੌਰਾਨ ਇੱਕ ਫਿਲਮ ਆਈ ਸੀ ਰੰਗ ਦੇ ਬਸੰਤੀ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ ਕਿਵੇਂ ਮਿਗ ਇਕੱਤੀ ਬੁਰੀ ਕੁਆਲਿਟੀ ਦਾ ਬਣਿਆ ਹੋਇਆ ਸੀਗਾ ਤੇ ਕਿੱਦਾਂ ਸਰਕਾਰ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ, ਜਿਸ ਦੇ ਵਿੱਚ ਧਰਨੇ ਲਗਾਉਂਦੇ ਦਿਖਾਏ ਗਏ ਤੇ ਕਿਵੇਂ ਧਰਨਾਕਾਰੀਆਂ ਨੂੰ ਅੱਤਵਾਦੀ ਸਿੱਧ ਕਰ ਦੇਣਾ, ਸਰਕਾਰ 'ਚ ਹੁੰਦੀ ਕਰਪਸ਼ਨ ਦੀ ਗੱਲ ਕੀਤੀ ਗਈ। ਪਰ ਉਸ ਵੇਲੇ ਸਰਕਾਰ ਵੱਲੋਂ ਕੋਈ ਵੀ ਇਸ ਫਿਲਮ ਤੇ ਰੋਕ ਨਹੀਂ ਲਗਾਈ ਗਈ, ਬਲਕਿ ਇਹ ਫਿਲਮ ਉਸ ਵੇਲੇ ਦੀ ਸੁਪਰ ਹਿੱਟ ਫਿਲਮ ਸੀ। ਤੇ ਦੂਜੀ ਫਿਲਮ ਮਾਚਿਸ, ਮਾਚਿਸ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਕਿਵੇਂ ਕਾਂਗਰਸ ਦੇ ਸਰਕਾਰ ਦੌਰਾਨ ਕਿੱਦਾਂ ਸਿੱਖਾਂ ਦਾ ਕਤਲੇਆਮ ਹੋਇਆ ਤੇ ਕਿੱਦਾਂ ਸਹੀ ਨੌਜਵਾਨ ਵੀ ਪੁਲਿਸ ਦੇ ਗਲਤ ਅਤਿਆਚਾਰ ਰਾਹੀਂ ਕਿੱਦਾਂ ਅੱਤਵਾਦ ਦੇ ਰਾਹ ਤੇ ਤੁਰ ਪਏ। ਉਸ ਤਰੀਕੇ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ ਸੀ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਕੀ ਹੁਣ ਇੱਦਾਂ ਦੀਆਂ ਕੋਈ ਫਿਲਮ ਰਿਲੀਜ਼ ਹੋਈ ਜਿਸ ਦੇ ਵਿੱਚ ਸਰਕਾਰ ਦੇ ਗਲਤ ਕੰਮਾਂ ਨੂੰ ਦਿਖਾਇਆ ਗਿਆ ਹੋਵੇ? ਹੁਣ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਹੈ ਕਿ ਕੀ ਪ੍ਰੋਪੋਗੰਡਾ ਫਿਲਮਾਂ ਆਉਣੀਆਂ ਇੱਦਾਂ ਹੀ ਬਰਕਰਾਰ ਰਹਿਣਗੀਆਂ ਜਾਂ ਇਹ ਬੰਦ ਹੋ ਜਾਣਗੀਆਂ? ਕਿਉਂਕਿ ਕਈ ਫਿਲਮਾਂ ਦੇਖਿਆ ਜਾਵੇ ਤਾਂ ਬੁਰੀ ਤਰ੍ਹਾਂ ਪਿੱਟੀਆਂ ਨੇ, ਤਾਂ ਕਈ ਸੁਪਰ ਡੁਪਰ ਹਿੱਟ ਵੀ ਰਹੀਆਂ ਨੇ ਜਿਨ੍ਹਾਂ ਨੇ ਦਸ ਦਸ ਗੁਣਾ ਕਮਾਈ ਵੀ ਕੀਤੀ ਆ। ਜੇ ਗੱਲ ਕਰੀਏ ਪ੍ਰੋਪੋਗੰਡਾ ਫਿਲਮਾਂ ਕਿਉਂ ਬਣਾਈ ਜਾਂਦੀਆਂ ਨੇ, ਮੋਟਿਵ ਕੀ ਹੁੰਦਾ ਇਹਨਾਂ ਫਿਲਮਾਂ ਬਣਾਉਣ ਦੇ ਪਿੱਛੇ ਦਾ? ਹਿਟਲਰ ਦੀ ਇੱਕ ਥਿਊਰੀ ਸੀ, ਹਿਟਲਰ ਝੂਠ ਨੂੰ ਇੰਨੀ ਵਾਰ ਦੁਹਰਾ ਦਿੰਦਾ ਸੀ ਕਿ ਲੋਕੀ ਉਸ ਝੂਠ ਨੂੰ ਸੱਚ ਮੰਨਣ ਲੱਗ ਜਾਂਦੇ ਸੀ। ਇੱਦਾਂ ਦਾ ਹੀ ਕੁਝ ਕਰ ਰਹੀ ਆ ਭਾਰਤ ਸਰਕਾਰ, ਚਾਹੇ ਉਹ ਨੈਸ਼ਨਲ ਮੀਡੀਆ ਦੁਆਰਾ ਹੋਵੇ ਜਿਸ ਨੂੰ godi media ਕਹਿ ਦਿੰਦੇ ਨੇ, ਚਾਹੇ ਉਹ ਹੁਣ bollywood ਫਿਲਮਾਂ ਹੋਣ। bollywood ਫਿਲਮਾਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਮਿਊਜ਼ਿਕ ਰਾਹੀਂ ਤੇ ਫਿਲਮ ਦੀ ਸਟੋਰੀ ਰਾਹੀਂ ਤੇ ਲੋਕ ਐਕਟਰਾਂ ਦੀ ਐਕਟਿੰਗ ਰਾਹੀਂ ਫਿਲਮ ਦੇ ਨਾਲ ਇਸ ਤਰੀਕੇ ਨਾਲ ਲੋਕੀ ਜੁੜ ਜਾਂਦੇ ਨੇ ਕਿ ਉਹ ਇੱਕ ਕਾਲਪਨਿਕ ਕਿਰਦਾਰ ਨੂੰ ਵੀ ਸੱਚਾ ਮੰਨਣ ਲੱਗ ਜਾਂਦੇ ਨੇ। ਕਈ ਫਿਲਮਾਂ ਇੱਦਾਂ ਦੀਆਂ ਨੇ ਜਿਨ੍ਹਾਂ ਵਿੱਚ ਹੀਰੋ ਮਰ ਜਾਂਦਾ ਹੈ, ਸਾਨੂੰ ਪਤਾ ਹੁੰਦਾ ਕਿ ਉਹ ਕਾਲਪਨਿਕ ਹੀਰੋ ਆ, ਇੱਕ ਮਨਘੜਤ ਕਹਾਣੀ ਹੈ, ਪਰ ਮਰਨ ਤੋਂ ਬਾਅਦ ਵੀ ਉਸਦੇ ਸਾਡੇ ਮਨ ਦੇ ਵਿੱਚ ਉਸ ਲਈ ਕਿਤੇ ਨਾ ਕਿਤੇ ਇੱਕ ਦਰਦ ਰਹਿ ਜਾਂਦਾ। ਉਸੇ ਤਰੀਕੇ ਨਾਲ ਅਗਰ ਇੱਕ ਅਸੀਂ ਕੋਈ ਇੱਕ ਦੋ ਹਿੱਸੇ ਸੱਚੀ ਘਟਨਾ ਦੇ ਚੱਕ ਕੇ ਪੂਰੀ ਕਹਾਣੀ ਮਨ ਘੜਤ ਲਗਾ ਦਾਂਗੇ ਤੇ ਕਿਸੇ ਵੀ ਕਿਰਦਾਰ ਦਾ ਅਸੀਂ ਉਸ ਨੂੰ ਉਸ ਤਰੀਕੇ ਦੇ ਡਾਇਲੋਗ ਦੇ ਦਾਂਗੇ, ਉਹ ਵੀ ਉਦੋਂ ਜਦੋਂ ਵੋਟਾਂ ਸਿਰ ਤੇ ਹੋਣ,
मतलब आप पीओके और अक्साई चीन को भारत देश का हिस्सा नहीं मानते? क्या बात कर रहे हैं आप? जान दे देंगे हम उसके लिए।
ਤਾਂ ਇਸ ਨਾਲ ਲੋਕਾਂ ਦਾ ਮਾਈਂਡ ਬ੍ਰੇਨ ਵਾਸ਼ ਹੁੰਦਾ, ਜਿਸ ਦੇ ਉੱਤੇ ਡਿਪੈਂਡ ਹੋ ਜਾਂਦਾ ਨਵੀਂ ਸਰਕਾਰ ਬਣਨਾ ਕਿ ਲੋਕਾਂ ਦੇ ਮਨ ਦੇ ਵਿੱਚ ਕਿਹੜੀ ਵਿਚਾਰਧਾਰਾ ਆਉਂਦੀ ਹੈ ਤੇ ਉਹ ਕਿਸ ਪਾਰਟੀ ਨੂੰ ਚੂਜ਼ ਕਰਦੇ ਨੇ। ਤੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਵੇਂ ਇੱਕ ਪ੍ਰੋਪੋਗੰਡਾ ਫਿਲਮ ਦੀ ਤੇ ਪੋਲੀਟੀਕਲ ਪਾਰਟੀ ਦੀ ਜੋ ਵਿਚਾਰਧਾਰਾ ਹੁੰਦੀ ਹੈ ਉਹ ਕਦੋਂ ਲੋਕਾਂ ਦੀ ਆਪਣੀ ਬਣ ਜਾਂਦੀ ਹੈ। ਇੱਥੇ ਹੈਰਾਨੀ ਦੀ ਗੱਲ ਇਹ ਹੁੰਦੀ ਹੈ, ਲੋਕਾਂ ਨੂੰ ਇਹ ਲੱਗਣ ਲੱਗ ਜਾਂਦਾ ਕਿ ਜਿਹੜੀ ਮੇਰੀ ਵਿਚਾਰਧਾਰਾ ਉਹ ਇਸ ਪੋਲੀਟੀਕਲ ਪਾਰਟੀ ਦੀ ਆ। ਦਰਅਸਲ ਸੱਚਾਈ ਇਹ ਹੁੰਦੀ ਆ ਕਿ ਉਸ ਪੋਲੀਟੀਕਲ ਪਾਰਟੀ ਦੀ ਵਿਚਾਰਧਾਰਾ ਨੂੰ ਤੁਹਾਡੀ ਵਿਚਾਰਧਾਰਾ ਬਣਾ ਦਿੱਤਾ ਜਾਂਦਾ, ਚਾਹੇ ਉਹ godi media ਰਾਹੀਂ ਹੋਵੇ, ਚਾਹੇ ਉਹ ਐਡਵਰਟਾਈਜ਼ਮੈਂਟ ਰਾਹੀਂ ਹੋਵੇ, ਚਾਹੇ ਉਹ ਇਸ ਤਰੀਕੇ ਦੀਆਂ ਫਿਲਮਾਂ ਰਾਹੀਂ ਹੋਵੇ। ਅਗਰ ਤੁਸੀਂ ਸੱਚਮੁੱਚ ਦੇਸ਼ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਤੇ ਜਾਗਰੂਕ ਕਰੋ ਲੋਕਾਂ ਨੂੰ ਪ੍ਰੋਪੋਗੰਡਾ ਫਿਲਮਾਂ ਬਾਰੇ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ Rutbahh Punjab Da ਨਾਲ। ਮੈਨੂੰ ਯਾਨੀ ਮਲਕੀਤ ਸਿੰਘ ਨੂੰ ਦਿਓ ਇਜਾਜ਼ਤ।